哎呀，不要！ ਹਾਂਜੀ ਭੈਣ ਜਦੋਂ ਘਟਨਾ ਘਟੀ ਆ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਜਦੋਂ ਘਟਨਾ ਘਟੀ ਜ ਸਵੇਰੇ 11:30 ਵਜੇ ਫੋਨ ਅੱਛਾ ਕੀ 1:30 ਵਜੇ ਉੱਥੇ ਲੈ ਕੇ ਚਾਪੀ ਜਦੋਂ ਸਵੇਰੇ ਕੰਮ ਤੇ ਗਿਆ ਤੁਹਾਨੂੰ ਦੱਸ ਕੇ ਗਿਆ ਸੀ ਹਾਂਜੀ ਆ ਰੋਟੀ ਖਾਏ ਗਏ ਠੀਕ ਹੈ ਕਿ ਕਿ ਗਿਆ ਸੀ ਜੀ ਤੁਹਾਨੂੰ ਕੋਈ ਪੱਤਰ ਜੰਦਾ ਕਿੱਥੇ ਕੋਈ ਬਟਰੀ ਜੰਦਾ ਸਕੂਲ ਚ ਸਕੂਲ ਚ ਹਾਂਜੀ ਠੀਕ ਹੈ ਤੇ ਉਹਨਾਂ ਦੇ ਨਾਲ ਕੌਣ ਕੌਣ ਸੀਗੇ ਜਿਹੜੇ ਕੰਮ ਤੇ ਸੱਕ ਨਾਲ ਹੋਰ ਕੀ ਨਾਂ ਸੀ ਉਹਨਾਂ ਦਾ ਉਹਦਾ ਨਾਂ ਸੀ ਬਿੰਦਰ ਠੀਕ ਹੈ ਜਿਵੇਂ ਤੁਸੀਂ ਹੁਣ ਜਿਹੜੇ ਤੁਹਾਡੇ ਘਰ ਦੇ ਹਾਲਾਤ ਨੇ ਕਾਫੀ ਮਾੜੇ ਨੇ ਹਨਾ ਹਾਂਜੀ ਤੁਹਾਡਾ ਮਕਾਨ ਵੀ ਚਾਦਰਾਂ ਪਈਆਂ ਹੋਈਆਂ ਨੇ ਤੁਹਾਡੇ ਘਰ ਦੇ ਵਿੱਚ ਕਮਾਈ ਦਾ ਸਾਧਨ ਕੱਲੇ ਉਹੀ ਸੀਗੇ ਹਾਂਜੀ ਉਹੀ ਸੀ ਕੱਲੇ ਮੈਂ ਤਾਂ ਬਦਲ ਦਿੱਤੀ ਠੀਕ ਹੈ ਕੋਈ ਕਾਰਦੇ ਸੀ ਕੰਮ ਕਿੰਨੇ ਬੱਚੇ ਡੋਡੇ ਦੋ ਬੇਟਾ ਬੇਟੀ ਹੈ ਜੀ ਹਾਂਜੀ ਕਿੰਨੇ ਕਿੰਨੇ ਉਮਰ ਉਹਨਾਂ ਦੀ ਮੰਡੇ ਦੇ ਨਹੀਂ ਹੈ ਸਦਾ ਦੀ ਕੁੜੀ ਦਾ ਇਨਸਾਫ ਦੀ ਕੀਮਾ ਕਰਦੇ ਕਿ ਜਿਹੜੇ ਸਾਡੀ ਘਰੋਂ ਸਹਾਇਤਾ ਉਹ ਬਹੁਤ ਦੁਖੀ ਹੈ ਜੀ ਮਜਬੂਰ ਆ ਸਰਦਕਾਰ ਦਾ ਹਿੰਮਨ ਬਰਸੀ ਉਹ ਬੈਗੇ ਫਿਰ ਬੱਚਾ ਜੀ ਦੀ ਕੀ ਮੰਗ ਕਰਦੇ ਹੋ ਜਿਹੜਾ ਬੱਚਾ ਐਸਾ ਬੰਦਾ ਹੂੰ ਮੈਂ ਤਾਂ ਤੋ ਬੋਲਦੇ ਨੇ ਜਾਂਦਾ ਜੀ ਬੜੇ ਕਿ ਨਾਮ ਤੁਹਾਡਾ ਅਸਾ ਅੱਜ ਜੋ ਤੁਹਾਡੇ ਪਾਪਾ ਜੀ ਕੰਮ ਤੇ ਗਏ ਕਰਦ ਚ ਕੀ ਗਏ ਸੀਗੇ ਕੀ ਕਹਿ ਕੇ ਗਏ ਸੀਗੇ ਕਹਿੰਦੇ ਮੈਂ ਦੋ ਘੰਟੇ ਲੱਗਦੇ ਪੂਰੀ ਪੱਟੀ ਜਿੰਨੀ ਰਾਇਸ ਹੂੰ ਤੇ ਕਿੰਨੇ ਪੈਨ ਬਰਾਤ ਚ ਕਰ ਵਿੱਚ ਟਾਡੇ ਕਰਦੇ ਜਿਹੜੇ ਹਾਲਾਤ ਨੇ ਕਾਫੀ ਮਾਰੇ ਨੇ ਘਰ ਚ ਚਾਦਰਾਂ ਪਈਆਂ ਹੋਏ ਨਾ ਤਾਂ ਤੁਹਾਡੇ ਘਰ ਦਾ ਜਿਹੜਾ ਗੁਜ਼ਾਰਾ ਸੀ ਉਹ ਨਾਲ ਛੱਡ ਤੇ ਚੱਲਦਾ ਸੀ ਅੱਜ ਜਿਵੇਂ ਤੁਹਾਨੂੰ ਪਤਾ ਲੱਗਿਆ ਕਿ ਉਹ ਦੁਨੀਆ ਤੇ ਨਹੀਂ ਰਹੇ ਹਨ ਤਾਂ ਕੀ ਮੰਗ ਕਰਦੇ ਹੋ ਜਿੰਨੇ ਉਸ ਸਾਡੇ ਹੱਥ ਮੰਨ ਕੇ ਹਾਂਜੀ ਪ੍ਰਧਾਨ ਸਾਹਿਬ ਜਿਹੜਾ ਅੱਜ ਤੁਹਾਡੇ ਪਿੰਡ ਘਟਨਾ ਘਟੀ ਆ ਜੀ ਹਨਾ ਡੇਡੀ ਖੋਈ ਪੱਟੀ ਜਾ ਰਹੀ ਸੀਗੀ ਉਹਦੇ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ ਜੀ ਕੋਈ ਮੰਦਪਾ ਦੀ ਘਟਨਾ ਘਟ ਕੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਸੀ ਜੀ ਉਹ ਤੇ ਊਈ ਬੜਦੇ ਤੂੰ ਬਹੁਤ ਮਿੱਟੀ ਜਿੱਕ ਪਈ ਤੇ ਉਸੇ ਕੀਤੀ ਪਿੰਡ ਵਾਲਿਆਂ ਨੇ ਬਹੁਤ ਜਿਆਦੀ ਜੀ ਪਰ ਉਹ ਨਹੀਂ ਬਚਾਈ ਨਹੀਂ ਸਕੀ ਹਾਂਜੀ ਕੀ ਨਾਸੀ ਹੈ ਜਿਹੜੇ ਸਰਕਾਰ ਕਟੂਕਟ ਵੀ ਜੋ ਗਰੀਬ ਪਰਿਵਾਰ ਬਹੁਤ ਜਿਆਦੀ ਹੂੰ ਜੇ ਕੋਈ ਕਰ ਸਕਦੀ ਹੈ ਮੱਧਵਤ ਬੰਦ ਸਰਕਾਰ ਨੂੰ ਚਾਹੀਦਾ ਜ਼ਰੂਰੀ ਹੈ ਹਾਂਜੀ ਤੇ ਬੱਚੇ ਵੀ ਛੋਟੇ ਉਹਦੇ ਉਹਦੇ ਘਰ ਵਾਲੀ ਵੀ ਅੰਗੀ ਹੀ ਨਹੀਂ ਵੀ ਘਰੀ ਉਦੇ ਘਰ ਚ ਹੋਰ ਕੋਈ ਕਮਾਉਣ ਵਾਲਾ ਕੋਈ ਹੈ ਜੀ ਕਿ ਨਹੀਂ ਜੀ ਨਹੀਂ ਘਰ ਦੇ ਕੋਈ ਨਹੀਂ ਰਹੇ ਉਹ ਜੀ ਜੀ ਇੰਗਰੀਡੀਅੰਟਸ ਆ ਇਹ ਜੇ ਕਰ ਸਕਦੀ ਆ ਹੁੰਦਿਆ ਫੰਡ ਦੇ ਨਾਲ ਕੋਲ ਕਰ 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 ਕੇ ਤੇ ਜੇ ਜਦ ਮਰੀ ਫਿਰ ਮੱਕੀ ਜੀ ਜਦੋਂ ਮਤਲਬ ਉਹਨੇ ਜੀ ਮਿੱਟੀ ਡਿੱਗੀ ਟੈਕ ਡਿੱਗੀ ਆ ਜੀ ਕਿਨੇ ਟਾਈਮ ਬਾਅਦ ਕੱਢਿਆ ਗਿਆ ਜੀ ਉਹਨਾਂ ਨੂੰ ਬਸ ਉਹਦੀ ਸੰਦਰਭੀ 20 ਮਿੰਟ ਦੇ ਵਿੱਚ ਹੀ ਲੱਗੇ ਸਟਾਰਟ ਹੋ ਗਿਆ ਤੇ 2-3 ਘੰਟੇ ਹੀ ਤਣ ਕੱਢ ਲਈ ਜੀ ਹੂੰ ਟੋਆ ਕਿੰਨਾ ਕਬੂਟਾ ਗਿਆ ਸੀਗਾ ਜੀ ਟੋਆ 10 ਤੋਂ 12 ਫੁੱਟ ਉਹਦਾ ਠੀਕ ਹੈ ਜੀ ਪਰਿਵਾਰ ਵੱਨਿਓ ਕੋਈ ਕਾਰਵਾਈ ਦੀ ਮੰਗ ਕੀਤੀ ਕੀ ਕੋਈ ਨਹੀਂ ਜੀ ਨਹੀਂ ਪਰਿਵਾਰ ਵੱਨਿਓ ਕੋਈ ਮੰਗ ਨਹੀਂ ਕੀਤੀ ਉਹਨੇ ਰੱਬ ਦਾ ਭਣਾ ਮੰਨ ਲਿਆ ਬਚਾਰਾ ਇਹਨੇ ਠੀਕ ਹੈ ਜੀ ਉਮੀਦ ਕਹਿੰਦੇ ਆ ਵੀ ਜਿਹੜੇ ਬੰਦੇ ਸਿੱਧੇ ਹੱਥੇ ਉਹਨੂੰ ਤਾਂ ਵੀ ਸਰਕਾਰ ਥੋੜੀ ਘਣੀ ਬਾਤ ਫੜਨੀ ਚਾਹੀਦੀ ਹੈ ਜੀ ਆਖਰ ਜੇ ਉਹਨੇ ਪੜ੍ਹਾਈ ਦਾ ਜਾ ਉਹਨਾਂ ਨੂੰ ਨੌਕਰੀ ਬਾਰੇ ਜਾਂ ਉਹਨਾਂ ਨੂੰ ਮਾਲੀ ਹੈ ਤਾਂ ਉਹ ਜੀ ਕੁਝ ਨਹੀਂ ਹੋਈ ਜੀ ਕਿੰਨੇ ਬੱਚੇ ਆ ਜੀ ਉਹਨਾਂ ਦੇ ਉਹ ਦੋ ਬੇਟਾ ਬੇਟੀ ਹੈ ਕਿੰਨੇ ਕਿੰਨੇ ਉਮਰ ਦੀ ਹੋ ਜਿੰਗੇ ਜੀ ਬੇਟਾ ਆਇਆ ਹੈ ਜੀ ਕਿ ਵੀ ਚਿਰ ਲੜ ਰਿਹਾ ਹੈ ਬੇਟੀ ਛੋਟੀ ਹੈ ਜੀ ਬੋਲ ਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਜੀਵ ਮਰੇ ਕਾਕਾ ਬਰਪਨਾਲਾ ਖਲਾਬੋਣਾ ਮਿਲੇ ਪਿੰਡ ਤੋਂ ਜੀ ਹਾਂ ਬਿਲੇਪ